ਇੱਕ ਬਾਬਾ ਖੜ ਗਿਆ ਪੇਟੀ ਕੋਲੇ ਕਹਿੰਦਾ ਮੈਂ ਪੁੱਛ ਨਿਕਲ ਨਹੀਂ ਦਿੰਦਾ ਇਹਨਾਂ ਦੇ ਕਿਸੇ ਤੋਂ।
ਬਾਬਾ ਮੈਂ ਬਸ ਆਹੀ ਪੁੱਛਣਾ ਬਾਬਾ ਮੈਂ ਪਾਉ
ਹਰੀ ਓਮ ਕਹਿ ਬਣੇ ਇਹ ਕਹਿੰਦਾ ਮੈਂ ਪੁੱਛ ਨਿਕਲ ਨਹੀਂ ਦਿੰਦਾ ਫੁੱਲੀ ਪੁੱਛ ਨਿਕਲਦੀ ਨਹੀਂ ਕਿਸੇ ਤੋਂ।
ਬਾਬੂ ਕੀ ਪਤਾ ਹੁਣ ਪੁੱਛਾਂ ਤਾਂ ਬਥੇਰੀਆਂ ਲੈਣੇ ਪਰ ਪਤਾ ਨਹੀਂ ਲੱਗਦਾ ਹੈਗਾ ਕੁਛ ਸਹੀ ਨਹੀਂ ਗਾ ਰਾਹ ਪੈਂਦੀ ਗੱਲ।
ਪੁੱਛ ਨਿਕਲੇ ਤਾਂ ਫੇਰ ਹੀ ਪਤਾ ਲੱਗੇ ਹੈ ਖੜਾ ਪਤੰਦਰ
ਰਾਹ ਨਹੀਂ ਸਹੀ ਪੈਂਦੀ ਗੱਲ। ਤੁਸੀਂ ਦੱਸੋ ਬਾਬਾ ਹੁਣ ਕੌਣ ਆ ਇਹ ਇਹੋ ਜਿਹਾ?
ਹੈ
ਤੁਸੀਂ ਦੱਸੋ ਕੌਣ ਆ ਇਹ ਜਿਹੜਾ ਖੜਾ?
ਆ ਜਿਹੜਾ ਖੜਾ ਤੋੜਾ ਹੋਇਆ ਇਹ ਭਾਲ ਕੌਣ ਹੈ?
ਉਹ ਕਰ ਕਰ ਗੱਲਾਂ ਚੱਲੀਆਂ ਵੇ ਤੇਰੇ ਆਰਡਰ ਦੀਆਂ। ਮੇਰਾ ਪਾਕਿਸਤਾਨੀ ਸਾਧ ਨੀ ਟੱਪਿਆ ਤਾਰਾਂ ਬਾਰਡਰ ਦੀਆਂ। ਪਾਕਿਸਤਾਨੀ ਬਾਪੂ ਟੱਪਿਆ ਤਾਰਾਂ ਬਾਰਡਰ ਦੀਆਂ।
ਇਹ ਕਹਿੰਦਾ ਬਾਬਾ ਇਹ ਕੁੜੀ ਨੂੰ ਪੁੱਛ ਉਹ ਇਹਨਾਂ ਦੇ ਘਰ ਦੇ ਵਿੱਚ ਗੱਦੀ ਹੈ।
ਗੱਦੀ ਬਾਬਾ ਸਾਡੇ ਤਾਂ ਕੋਈ ਨਹੀਂ ਕਰਦਾ।
ਮੈਨੂੰ ਨਹੀਂ ਪਤਾ ਕੋਈ ਪਹਿਲੇ ਪੁੱਛਿਆ ਸੁਣੀ ਸੀ ਹੈਗੀ ਸੀ
ਨਹੀਂ ਬਾਬਾ ਮੈਂ ਤਾਂ ਦੇਖੀ ਨਹੀਂ ਮੈਂ ਤਾਂ ਕਈ ਸਾਲ 30 ਸਾਲ ਹੋ ਗਏ ਮੈਂ ਤਾਂ ਵੇਖੀ ਨਹੀਂ
ਇਹ ਤਾਂ ਕਹਿੰਦਾ ਮੈਂ ਗੱਦੀ ਵਾਲਾ ਹੈ।
ਇੱਥੇ ਬਾਬਾ ਮੇਰਾ ਦੌਰ ਹੈਗਾ ਉਹਨੂੰ ਪੁੱਛ ਲਓ ਉਹਨੂੰ ਪਤਾ।
ਕਿੱਥੇ ਛੋਟਾ ਭਾਈ?
ਇੱਥੇ ਹੋਊਗਾ ਕਿਤੇ ਬੈਠਾ ਬਾਬਾ।
ਤੇ ਆ ਜਾ ਵੀਰੇ ਇੱਕ ਵਾਰੀ ਆ ਜਾ
ਉਹਨੂੰ ਪਤਾ ਹੋਊਗਾ ਬਾਬਾ ਮੈਨੂੰ ਤਾਂ ਇੰਨਾ ਪਤਾ ਨਹੀਂ ਗਾ ਮੈਂ ਤਾਂ।
ਆ ਜਾ ਬਲਵੀਰ ਸਿੰਘ ਆਈ ਨੰਗਾ ਇਹ ਬਾਬਾ ਕਹਿੰਦਾ ਮੇਰੀ ਪਿੱਛੇ ਸੇਵਾ ਸੀਗੀ। ਤੂੰ ਸੁਣਿਆ ਪਿੱਛੇ ਸੇਵਾ ਸੀਗੀ ਤੁਹਾਡੇ?
ਇਹ ਮੇਰੇ ਦਾਦੇ ਦਾ ਤਾਇਆ ਸੀਗਾ ਜੀ ਵੈਸ਼ਨੋ
ਕੀ ਸੀਗੀ?
ਜੀਵ ਖੰਡ ਸੀਗਾ ਜੀ।
ਹਰ ਜਾ ਭਰਾਵਾ ਸੀਗੀ ਗੱਦੀ ਸੀਗੀ ਫਿਰ ਕਿਆ ਉੱਚੀ ਕਹਿ ਬੜਾ ਗੱਲ ਖਰੀ ਆ।
ਹਾਂਜੀ ਵੈਸ਼ਨੋ ਵੈਸ਼ਨੋ।
ਉਹ ਮੰਨ ਮੰਨ ਕੇ ਫੱਕਰ ਨੀ ਕਦੇ ਆਪਣਾ ਛੱਡੀਦਾ। ਪੈ ਗਿਆ ਪੈ ਗਿਆ ਪੈ ਗਿਆ ਵੇ ਰੌਲਾ ਘਰ ਵਿੱਚ ਗੱਦੀ ਦਾ। ਉਹ ਪੈ ਗਿਆ ਪੈ ਗਿਆ ਪੈ ਗਿਆ ਵੇ ਰੌਲਾ ਘਰ ਵਿੱਚ ਗੱਦੀ ਦਾ।
ਕਹਿੰਦਾ ਮੇਰੀ ਗੱਦੀ ਹੈ ਤੇ ਗੱਦੀ ਵੀ ਚੌਥੀ ਪੀੜ੍ਹੀ ਦੀ ਹੈ। ਬੋਲ ਵੀਰੇ ਹੈ? ਉਹ ਇਹ ਕੁਵਾਰਾ ਸੀਗਾ? ਹੈ? ਕੁਵਾਰਾ ਕਿ ਛੜਾ? ਕੁਵਾਰਾ ਸੀ ਨਾ? ਕਹਿੰਦਾ ਮੈਂ ਸੇਵਾ ਕਰਦਾ ਸੀਗਾ। ਲੋਕ ਮੈਨੂੰ ਭਗਤ ਭਗਤ ਕਹਿੰਦੇ ਹੁੰਦੇ ਸੀ। ਬੋਲ। ਓਏ ਕਹਿੰਦਾ ਮੈਂ ਸੇਵਾ ਕਰਦਾ ਸੀ ਰੋਂਦੇ ਆਉਂਦੇ ਸੀ ਹੱਸਦੇ ਜਾਂਦੇ ਸੀ ਬੋਲ।
ਸਹੀ ਹੈ।
ਹੈ ਕਹਿੰਦਾ ਘਰ ਦੇ ਵਿੱਚ ਸੇਵਾ ਲੱਗੀ ਸੀ ਉਹ ਲੱਗੀ ਸੀ ਕਿਸੇ ਸੰਤ ਦੀ ਬੋਲ
ਉਹੀ ਕਰਦਾ ਸੀ।
ਕਿਆ ਬੋਲ ਬਾਬਾ?
ਹੋਰ ਕਹਾਂ ਤੈਨੂੰ ਕੀ ਵੇ ਬਾਬਲਾ ਤੇਰੇ ਬਿਨਾ ਤੇਰੇ ਬਿਨਾ ਲੱਗਦਾ ਨਾ ਜੀ ਵੇ ਬਾਬਲਾ ਤੇਰੇ ਬਿਨਾ।
ਇਹ ਕਹਿੰਦਾ ਮੇਰੇ ਟਾਈਮ ਦੀ ਇੱਕ ਨਿਸ਼ਾਨੀ ਦੱਸਦਾ, ਇਹ ਬੀਬੀ ਨੂੰ ਨਹੀਂ ਪਤਾ ਹੋਣੀ, ਸ਼ਾਇਦ ਤੈਨੂੰ ਪਤਾ ਹੋਵੇ।
ਅੱਛਾ ਜੀ।
ਇਹ ਜੱਦੀ ਘਰ ਇਹੀ ਹੈ?
ਨਹੀਂ ਜੀ, ਇੱਥੇ ਲਿਆ ਜੀ।
ਲੈ ਜੱਦੀ ਕਿੱਥੇ ਸੀ?
ਪਿੰਡ ਹਾਂਜੀ ਪਿੰਡ 'ਚ ਬਾਈ।
ਉਹ ਵੇਖਿਆ ਸੀ ਤੂੰ?
ਹਾਂਜੀ।
ਹੈ ਉੱਥੇ ਲੈਣ ਵਾਲੇ ਕਮਰੇ ਤਿੰਨ ਸੀਗੇ?
ਤਿੰਨ ਹੀ ਸੀਗੇ ਜੀ।
ਹੈ ਇੱਕ ਨਾਲ ਸਾਈਡ ਤੇ ਕੱਚਾ ਕਮਰਾ ਵੀ ਸੀਗਾ। ਹੈ ਆ ਘਰ ਦੇ ਵਿੱਚ ਪੀਂਘ ਕਾਹਦੇ ਨਾਲ ਪਾਉਂਦੇ ਹੁੰਦੇ ਸੀਗੇ?
ਇਹ ਨਿੰਮ ਦੇ
ਉਧਰਲੇ ਪਾਸੇ ਨਲਕਾ ਇੱਧਰ ਹੀ ਸੀਗਾ।
ਹਾਂਜੀ।
ਉਹ ਪਸ਼ੂ ਵੀ ਇਸੇ ਪਾਸੇ ਰੱਖਦਾ ਸੀ ਤੂੰ। ਅੱਗਾ। ਰੌਲਾ ਉਸ ਤੋਂ ਬਾਅਦ ਗੱਦੀ ਬੰਦ ਹੋ ਗਈ ਬਾਈ। ਜਿਵੇਂ ਗੱਦੀ ਬੰਦ ਹੋ ਗਈ ਉਵੇਂ ਸਾਰੇ ਘਰ ਦੇ ਕਾਰੋਬਾਰ ਬੰਦ ਹੋ ਗਏ। ਬੋਲੋ, ਐ ਟਾਈਮ ਸਾਰੇ ਰਾਹ ਬੰਦ ਆ ਤੁਹਾਡੇ, ਜਿੱਧਰ ਨੂੰ ਜਾਂਦੇ ਆ ਬ੍ਰੇਕਾਂ ਲੱਗਦੀਆਂ ਤੁਰੇ ਜਾਂਦੇ ਆ।
ਸਹੀ ਹੈ ਸਹੀ ਹੈ ਜੀ
ਬੋਲੋ ਘਰ ਦੇ ਵਿੱਚ ਕਸ਼ਮਕਸ਼ੀ ਗਰਮੈਸ਼ ਪੂਰੀ ਫੁੱਲ ਬਣਦੀ ਆ ਬੋਲੋ ਹੈ ਕਹਿੰਦਾ ਜਿਵੇਂ ਖੱਖੜੀ ਦੇ ਬੀਜ ਖਿਲਰਦੇ ਸਾਰਾ ਪਰਿਵਾਰ ਐਂ ਖਿਲਰ ਜਾਂਦਾ ਸਕਿੰਟ 'ਚ ਹੈ ਫਿਰ ਘਰ ਦੇ ਵਿੱਚ।
ਸਹੀ ਹੈ।